ਗੁਰੂ ਜੀ ਦੀਆਂ ਸਾਖੀਆਂ ਨੂੰ ਸਭ ਤੋਂ ਪਹਿਲਾਂ ਸੁਣਨ ਲਈ ਇੱਥੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਗੁਰੂ ਪਿਆਰਿਓ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਆਪਣੇ ਜੀਵਨ ਕਾਲ ਵਿੱਚ ਲੋਕਾਂ ਦਾ ਉਧਾਰ ਕਰਨ ਵਾਸਤੇ ਕਈ ਸਾਰੀਆਂ ਯਾਤਰਾਵਾਂ ਕੀਤੀਆਂ ਹਨ। ਇਸੇ ਤਰ੍ਹਾਂ ਹੀ ਇੱਕ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸਮਾਜ ਦਾ ਕਲਿਆਣ ਕਰਦੇ ਹੋਏ ਹਿਮਾਲਿਆ ਪਹੁੰਚ ਗਏ, ਜਿੱਥੇ ਪਹੁੰਚ ਕੇ ਗੁਰੂ ਜੀ ਨੇ ਇੱਕ ਚੰਗੀ ਥਾਂ ਦੇਖ ਕੇ ਆਪਣਾ ਡੇਰਾ ਲਗਾ ਲਿਆ ਤੇ ਸ਼ਬਦ ਕੀਰਤਨ ਕਰਨਾ ਸ਼ੁਰੂ ਕਰ ਦਿੱਤਾ। ਜਦੋਂ ਸੰਗਤਾਂ ਨੂੰ ਪਤਾ ਲੱਗਾ ਕਿ ਗੁਰੂ ਜੀ ਸਾਡੇ ਇਲਾਕੇ ਵਿੱਚ ਪਹੁੰਚੇ ਹਨ, ਤਾਂ ਉਸ ਨਗਰ ਦੇ ਲੋਕ ਸਵੇਰੇ ਤੜਕੇ ਹੀ ਆਪਣੇ ਘਰਾਂ ਚੋਂ ਨਿਕਲ ਕੇ ਗੁਰੂ ਜੀ ਨੂੰ ਮੱਥਾ ਟੇਕ ਕੇ ਉਹਨਾਂ ਦੇ ਉਪਦੇਸ਼ਾਂ ਦਾ ਆਨੰਦ ਲੈਣ ਲੱਗੇ। ਸੰਗਤ ਵਿੱਚ ਕਈ ਸਾਰੇ ਲੋਕ ਐਦਾਂ ਦੇ ਵੀ ਸਨ ਜਿਨ੍ਹਾਂ ਨੂੰ ਗੁਰੂ ਜੀ ਦੇ ਦਰਸ਼ਨਾਂ ਦਾ ਇੰਨਾ ਚਾਅ ਸੀ ਕਿ ਉਹਨਾਂ ਨੇ ਸਵੇਰ ਦੀ ਰੋਟੀ ਵੀ ਨਹੀਂ ਸੀ ਖਾਧੀ ਤੇ ਭੁੱਖਣ ਭਾਣੇ ਹੀ ਗੁਰੂ ਜੀ ਦੇ ਪਾਸ ਆ ਗਏ ਸਨ। ਗੁਰੂ ਜੀ ਨੇ ਲੋਕਾਂ ਨੂੰ ਚੰਗੇ ਕਰਮ ਕਰਨਾ ਤੇ ਸੱਚ ਦੇ ਰਾਹ ਤੇ ਚੱਲਣ ਦੇ ਉਪਦੇਸ਼ ਦਿੱਤੇ। ਜਿੰਨਾ ਚਿਰ ਤਾਂ ਗੁਰੂ ਜੀ ਦਾ ਕੀਰਤਨ ਚੱਲਦਾ ਰਿਹਾ, ਓਨੀ ਦੇਰ ਤਾਂ ਕਿਸੇ ਨੂੰ ਵੀ ਭੁੱਖ ਨਾ ਲੱਗੀ, ਪਰ ਜਿਵੇਂ ਹੀ ਗੁਰੂ ਜੀ ਦੇ ਦੁਆਰਾ ਕੀਰਤਨ ਸਮਾਪਤ ਕੀਤਾ ਗਿਆ ਤਾਂ ਕੁਝ ਬੰਦੇ ਭਾਈ ਮਰਦਾਨਾ ਜੀ ਦੇ ਪਾਸ ਆਏ ਤੇ ਆ ਕੇ ਕਹਿਣ ਲੱਗੇ ਕਿ ਭਾਈ ਜੀ, ਇੱਕ ਬੇਨਤੀ ਹੈ ਕਿ ਜਦੋਂ ਸਾਨੂੰ ਇਹ ਪਤਾ ਲੱਗਿਆ ਕਿ ਗੁਰੂ ਜੀ ਹਿਮਾਲਿਆ ਪਹੁੰਚੇ ਹਨ ਤਾਂ ਜਲਦੀ ਜਲਦੀ ਵਿੱਚ ਅਸੀਂ ਘਰੋਂ ਰੋਟੀ ਖਾਏ ਬਗੈਰ ਹੀ ਆ ਗਏ ਸਾਂ ਤੇ ਹੁਣ ਸਾਨੂੰ ਅਚਾਨਕ ਬੜੀ ਜ਼ੋਰਦਾਰ ਭੁੱਖ ਲੱਗੀ ਹੈ। ਜੇਕਰ ਗੁਰੂ ਜੀ ਦੀ ਕਿਰਪਾ ਹੋ ਜਾਵੇ ਤਾਂ ਸਾਨੂੰ ਲੰਗਰ ਛਕਾ ਦਿਓ। ਤਾਂ ਉਹਨਾਂ ਲੋਕਾਂ ਦੇ ਮੂੰਹੋਂ ਇਹ ਗੱਲ ਸੁਣ ਕੇ ਭਾਈ ਮਰਦਾਨਾ ਜੀ ਨੇ ਸੰਗਤ ਦੀ ਸੰਖਿਆ ਤੇ ਨਿਗਾਹ ਮਾਰੀ ਤੇ ਉਹ ਚਿੰਤਾ ਵਿੱਚ ਪੈ ਗਏ ਤੇ ਆਪਣਾ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਕੋਲ ਚਲੇ ਗਏ। ਤੇ ਜਦੋਂ ਗੁਰੂ ਜੀ ਨੇ ਭਾਈ ਮਰਦਾਨੇ ਤੋਂ ਉਹਨਾਂ ਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਗੁਰੂ ਜੀ, ਸਾਡੇ ਕੋਲ ਤਾਂ ਇੱਕ ਵੀ ਬੰਦੇ ਨੂੰ ਭੋਜਨ ਛਕਾਉਣ ਲਈ ਰਸਦ ਨਹੀਂ ਹੈ ਤੇ ਲੋਕ ਮੈਨੂੰ ਕਹਿ ਰਹੇ ਹਨ ਕਿ ਅਸੀਂ ਸੁਬਾਹ ਦੇ ਭੁੱਖੇ ਹਾਂ।
ਤੇ ਸਾਨੂੰ ਲੰਗਰ ਛਕਾ ਦਿਓ। ਮੈਨੂੰ ਹੁਣ ਸਮਝ ਨਹੀਂ ਆ ਰਹੀ ਕਿ ਮੈਂ ਇਹਨਾਂ ਨੂੰ ਕਿਵੇਂ ਮਨ੍ਹਾ ਕਰਾਂ। ਪਰ ਗੁਰੂ ਜੀ ਭਾਈ ਮਰਦਾਨੇ ਨੂੰ ਕਹਿਣ ਲੱਗੇ ਕਿ ਸੰਗਤ ਨੂੰ ਮਨ੍ਹਾ ਨਾ ਕਰੀਂ ਤੇ ਜਾ ਲਾਗਲੇ ਪਿੰਡ ਵਿੱਚ ਜਾ ਕੇ ਕੁਝ ਰਸਦ ਦੀ ਉਗਰਾਹੀ ਕਰ ਲਿਆ। ਤਾਂ ਭਾਈ ਮਰਦਾਨਾ ਜੀ ਗੁਰੂ ਜੀ ਦੇ ਹੁਕਮਾਂ ਅਨੁਸਾਰ ਰਸਦ ਇਕੱਠੀ ਕਰਨ ਲਈ ਲਾਗਲੇ ਪਿੰਡਾਂ ਵਿੱਚ ਪਹੁੰਚ ਗਏ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਕਿ ਭਾਈ ਮਰਦਾਨਾ ਜੀ ਗੁਰੂ ਜੀ ਦੀ ਸੰਗਤ ਵਾਸਤੇ ਰਸਦ ਇਕੱਠੀ ਕਰ ਰਹੇ ਹਨ, ਤਾਂ ਉਹ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਭਾਈ ਜੀ, ਤੁਸੀਂ ਬੈਠ ਕੇ ਆਰਾਮ ਕਰੋ, ਅਸੀਂ ਖੁਦ ਹੀ ਪਿੰਡ ਵਿੱਚ ਜਾ ਕੇ ਸੰਗਤ ਲਈ ਰਸਦ ਇਕੱਠੀ ਕਰ ਲਿਆਉਂਦੇ ਹਾਂ। ਤਾਂ ਪਿੰਡ ਵਾਲਿਆਂ ਨੇ ਆਪ ਹੀ ਭੋਜਨ ਦੀ ਰਸਦ ਇਕੱਠੀ ਕੀਤੀ ਤੇ ਆਪ ਹੀ ਗੁਰੂ ਜੀ ਦੇ ਪਾਸ ਛੱਡ ਆਂਦੀ। ਰਸਦ ਆਉਣ ਤੋਂ ਬਾਅਦ ਭਾਈ ਮਰਦਾਨਾ ਜੀ ਫਿਰ ਤੋਂ ਉਦਾਸੀ ਭਰਿਆ ਮੂੰਹ ਲੈ ਕੇ ਗੁਰੂ ਜੀ ਦੇ ਪਾਸ ਆਏ ਤੇ ਕਹਿਣ ਲੱਗੇ, ਗੁਰੂ ਜੀ, ਇੱਕ ਚਿੰਤਾ ਤਾਂ ਮੁੱਕ ਗਈ, ਪਰ ਇੱਕ ਚਿੰਤਾ ਹਾਲੇ ਹੋਰ ਹੈ, ਕਿਉਂਕਿ ਠੰਡ ਦੇ ਕਾਰਨ ਇਹ ਸਾਰੀਆਂ ਲੱਕੜੀਆਂ ਠੰਡੀਆਂ ਹੋ ਚੁੱਕੀਆਂ ਹਨ ਤੇ ਅੱਗ ਤੋਂ ਬਿਨਾਂ ਤਾਂ ਇਹ ਲੰਗਰ ਕਦੀ ਵੀ ਤਿਆਰ ਨਹੀਂ ਹੋ ਸਕਦਾ। ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮੁਸਕਰਾ ਕੇ ਆਖਣ ਲੱਗੇ ਕਿ ਮਰਦਾਨਿਆ, ਜੇਕਰ ਬੰਦੇ ਦੇ ਇਰਾਦੇ ਨੇਕ ਹੋਣ, ਮਨ ਸਾਫ਼ ਹੋਵੇ ਤੇ ਪਰਮਾਤਮਾ ਦੀ ਕਿਰਪਾ ਹੋਵੇ ਤਾਂ ਸਾਰੇ ਕੰਮ ਆਪਣੇ ਆਪ ਹੀ ਬਣ ਜਾਂਦੇ ਹਨ। ਤੂੰ ਚਿੰਤਾ ਛੱਡ ਕੇ ਇੱਕ ਕੰਮ ਕਰ, ਆਹ ਜਿਹੜਾ ਪੱਥਰ ਲਾਗੇ ਪਿਆ ਹੈ, ਇਸ ਨੂੰ ਆਪਣੇ ਹੱਥਾਂ ਨਾਲ ਥੋੜ੍ਹਾ ਜਿਹਾ ਸਰਕਾ ਦੇ। ਤਾਂ ਭਾਈ ਮਰਦਾਨੇ ਨੇ ਗੁਰੂ ਜੀ ਦੇ ਕਹਿਣ ਤੇ ਉਸ ਪੱਥਰ ਨੂੰ ਥੋੜ੍ਹਾ ਜਿਹਾ ਸਰਕਾ ਦਿੱਤਾ। ਤਾਂ ਜਿਵੇਂ ਹੀ ਉਸ ਪੱਥਰ ਨੂੰ ਜ਼ਮੀਨ ਤੋਂ ਥੋੜ੍ਹਾ ਜਿਹਾ ਪਾਸੇ ਕੀਤਾ ਗਿਆ ਤਾਂ ਕੁਝ ਅਜਿਹਾ ਵਾਪਰਿਆ ਜਿਸ ਨੂੰ ਦੇਖ ਕੇ ਉੱਥੇ ਖੜ੍ਹੀ ਸਾਰੀ ਸੰਗਤ ਦੀਆਂ ਅੱਖਾਂ ਖੁੱਲ੍ਹੀਆਂ ਦੀਆਂ ਖੁੱਲ੍ਹੀਆਂ ਹੀ ਰਹਿ ਗਈਆਂ, ਕਿਉਂਕਿ ਜਿਵੇਂ ਹੀ ਉਸ ਪੱਥਰ ਨੂੰ ਪਾਸੇ ਕੀਤਾ ਗਿਆ ਤਾਂ ਪੱਥਰ ਦੇ ਥੱਲੇ ਸੰਗਤ ਨੂੰ ਪਾਣੀ ਦਾ ਇੱਕ ਗਰਮ ਕੁੰਡ ਦਿਖਾਈ ਦਿੱਤਾ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਤੇ ਸਾਰੀ ਸੰਗਤ ਬਹੁਤ ਖੁਸ਼ ਹੋ ਗਈ ਤੇ ਫਿਰ ਉਹਨਾਂ ਨੇ ਮਿਲ ਕੇ ਗਰਮ ਪਾਣੀ ਦੇ ਕੁੰਡ ਵਿੱਚ ਦਾਲ ਤੇ ਚੌਲ ਬਣਾਉਣੇ ਸ਼ੁਰੂ ਕਰ ਦਿੱਤੇ। ਕੁਝ ਹੀ ਸਮੇਂ ਵਿੱਚ ਦਾਲ ਚੌਲ ਤਾਂ ਬਣ ਕੇ ਤਿਆਰ ਹੋ ਗਏ, ਪਰ ਜਦੋਂ ਭਾਈ ਮਰਦਾਨਾ ਉਸ ਪਾਣੀ ਵਿੱਚ ਰੋਟੀਆਂ ਨੂੰ ਪਾਉਣ ਲੱਗਾ ਤਾਂ ਰੋਟੀਆਂ ਪਾਣੀ ਵਿੱਚ ਡੁੱਬਦੀਆਂ ਜਾਣ, ਜਿਸ ਨੂੰ ਦੇਖ ਕੇ ਭਾਈ ਮਰਦਾਨਾ ਫਿਰ ਤੋਂ ਚਿੰਤਾ ਵਿੱਚ ਪੈ ਗਿਆ। ਪਰ ਇਸ ਵਾਰ ਭਾਈ ਮਰਦਾਨਾ ਗੁਰੂ ਜੀ ਦੇ ਪਾਸ ਨਹੀਂ ਗਿਆ। ਉਸਨੇ ਗੁਰੂ ਜੀ ਦੇ ਕਹਿਣ ਅਨੁਸਾਰ ਸੱਚੇ ਮਨ ਦੇ ਨਾਲ ਅਕਾਲ ਪੁਰਖ ਅੱਗੇ ਅਰਦਾਸ ਕੀਤੀ ਤਾਂ ਪਾਣੀ ਵਿੱਚ ਡੁੱਬੀਆਂ ਹੋਈਆਂ ਰੋਟੀਆਂ ਪੱਕ ਕੇ ਉੱਪਰ ਆ ਗਈਆਂ ਸਨ। ਪਿਆਰਿਓ, ਅੱਜ ਵੀ ਇਹ ਪਾਣੀ ਦਾ ਕੁੰਡ ਸਾਨੂੰ ਉੱਥੇ ਹੀ ਦੇਖਣ ਨੂੰ ਮਿਲਦਾ ਹੈ। ਅੱਜ ਵੀ ਸੰਗਤਾਂ ਦੂਰ ਦੂਰ ਤੋਂ ਇਸ ਕੁੰਡ ਦੇ ਦਰਸ਼ਨ ਕਰਨ ਆਉਂਦੀਆਂ ਹਨ। ਅੱਜ ਵੀ ਇੱਥੇ ਚੌਵੀ ਘੰਟੇ ਗੁਰੂ ਦਾ ਲੰਗਰ ਬਣਦਾ ਹੈ। ਦਾਲਾਂ, ਸਬਜ਼ੀਆਂ, ਕੜ੍ਹੀ ਚਾਵਲ ਗਰਮ ਪਾਣੀ ਦੀਆਂ ਕੁੰਡਾਂ ਵਿੱਚ ਹੀ ਬਣਦੇ ਹਨ। ਕਈ ਸ਼ਰਧਾਲੂ ਗਰਮ ਪਾਣੀ ਵਿੱਚ ਛੋਲੇ ਜਾਂ ਫਿਰ ਚੌਲਾਂ ਨੂੰ ਵੀ ਰਿਝਾ ਕੇ ਦੇਖਦੇ ਹਨ। ਇਸ ਪਾਵਨ ਧਰਤੀ ਤੇ ਆ ਕੇ ਸੰਗਤਾਂ ਦੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਤੇ ਦੁੱਖਾਂ ਦਾ ਵੀ ਨਿਵਾਰਨ ਹੁੰਦਾ ਹੈ। ਗੁਰੂ ਪਿਆਰਿਓ, ਸਾਧ ਸੰਗਤ ਜੀ, ਕੀ ਤੁਸੀਂ ਜਾਣਦੇ ਹੋ ਕਿ ਇਸ ਪਵਿੱਤਰ ਜਗ੍ਹਾ ਦਾ ਨਾਮ ਕੀ ਹੈ? ਇਸ ਪਵਿੱਤਰ ਜਗ੍ਹਾ ਦਾ ਨਾਮ ਹੈ ਗੁਰਦੁਆਰਾ ਸ਼੍ਰੀ ਮਣੀਕਰਨ ਸਾਹਿਬ ਜੀ। ਜੇਕਰ ਹੋ ਸਕੇ ਤਾਂ ਇੱਕ ਵਾਰ ਗੁਰਦੁਆਰਾ ਸ਼੍ਰੀ ਮਣੀਕਰਨ ਸਾਹਿਬ ਵਿਖੇ ਜ਼ਰੂਰ ਜਾਇਓ। ਸਤਿਨਾਮ ਸ਼੍ਰੀ ਵਾਹਿਗੁਰੂ।